ਤਾਂ ਵੀ ਮਾਂ ਹੱਸਦੀ ਰਹਿੰਦੀ, ਦਿਲ ਵਿੱਚ ਭਾਵੇਂ ਲੱਖਾਂ ਦੁੱਖੜੇ, ਭਾਵੇਂ ਰੰਗ ਦੇ ਸਾਂਵਲੇ, ਮਾਵਾਂ ਲਈ ਚੰਨ ਦੇ ਟੁਕੜੇ। ਪੁੱਤ ਭਾਵੇਂ ਰੰਗ ਦੇ ਸਾਂਵਲੇ, ਮਾਵਾਂ ਲਈ ਚੰਨ ਦੇ ਟੁਕੜੇ। ਸਵਰਗਾਂ ਨੂੰ ਸਵਰਗ ਜਿਹਾ ਮਿਲਦਾ ਮਾਂ, ਰੱਬ ਵੀ ਮਾਂ ਜੈਲਸ ਕਰਦਾ ਤੈਨੂੰ ਮਾਂ ਬਣਾ ਕੇ। ਰੱਬ ਵੀ ਮਾਂ ਜੈਲਸ ਕਰਦਾ ਮਾਏ ਤੈਨੂੰ ਮਾਂ ਬਣਾ ਕੇ। ਜਿੰਨੇ ਆ ਪੀਰ ਪੈਗੰਬਰ, ਮਾਂ ਏ ਤੂੰ ਸਭ ਦਾ ਰੁਤਬਾ। ਥਾਂ ਥਾਂ ਤਾਂ ਰੱਬ ਜਾ ਨਹੀਂ ਸਕਦਾ, ਤਾਈਓ ਤੈਨੂੰ ਮਾਂ ਬਣਾ ਕੇ ਰੱਬ ਵੀ ਮਾਂ ਜੈਲਸ ਕਰਦਾ, ਮਾਏ ਤੈਨੂੰ ਮਾਂ ਬਣਾ ਕੇ। ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਪਤਾ ਕਿ ਮੈਂ ਇਹ Song ਕਿਉਂ ਗਾਇਆ ਹੈ? ਸਾਰਾ ਕੁਝ ਦੱਸਦੇ ਹਾਂ। ਇੱਕ ਮਾਂ ਨੂੰ ਉਦੋਂ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਉਹਦੇ ਪੁੱਤ ਉਹਨੂੰ ਗਿਫਟ ਦੇਣੇ ਜੋਗੇ ਹੋ ਜਾਂਦੇ ਹਨ, ਕਿਉਂਕਿ ਮਾਂ ਨੇ ਆਪਣੇ ਬੱਚੇ ਵੱਡੇ ਕਰੇ ਹੁੰਦੇ ਗਿਫਟ ਦੇ ਦੇ ਕੇ, ਗਿਫਟ ਦੇ ਦੇ ਕੇ, ਗਿਫਟ ਦੇ ਦੇ ਕੇ, ਪਿਆਰ ਦੇ ਕੇ, ਮੋਹ ਪਿਆਰ ਸਭ ਕੁਝ। ਤੋ ਅੱਜ ਪਰਮਾਤਮਾ ਨੇ ਉਹ ਮੌਕਾ ਦਿੱਤਾ ਹੈ ਕਿ ਮੇਰੇ ਬੱਚੇ ਮੈਨੂੰ ਗਿਫਟ ਦੇਣੇ ਜੋਗੇ ਹੋ ਗਏ। ਔਰ ਪਤਾ ਨਹੀਂ ਕਿਉਂ, ਚਾਹੇ ਮੈਂ ਇਹ ਚੀਜ਼ਾਂ ਖੁਦ ਵੀ ਲੈ ਸਕਦੀ ਹਾਂ, ਪਰ ਇੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਬੱਚੇ ਗਿਫਟ ਲਿਆ ਕੇ ਦਿੰਦੇ ਆ, ਉਹ ਮੈਂ ਦੱਸ ਨਹੀਂ ਸਕਦੀ ਕਿੰਨੀ ਖੁਸ਼ੀ ਹੁੰਦੀ ਹੈ। ਸੋ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਤੇ ਸਵਾਗਤ ਹੈ ਤੁਹਾਡਾ ਨਿਊ ਵਲੌਗ 'ਚ। ਤੇ ਅੱਜ ਦਾ ਵਲੌਗ ਹੈਗਾ ਏ ਬੱਚਿਆਂ ਨੇ ਮੈਨੂੰ ਕੀ ਕੀ ਗਿਫਟ ਦਿੱਤੀ ਆ, ਸਾਰੇ ਬੱਚਿਆਂ ਨੇ। ਔਰ ਇਹ ਸਾਰੇ ਗਿਫਟ ਆ ਜਿਹੜੇ ਮੈਂ ਸਾਰੇ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੀ ਆ, ਕਿਹਨੇ ਕਿਹਨੇ ਕਿਆ ਕਿਆ ਦਿੱਤਾ ਹੈ ਮੈਂ ਸਾਰੇ ਦਿਖਾਉਂਦੀ ਆ ਤੁਹਾਨੂੰ। ਔਰ ਤੁਸੀਂ ਪਲੀਜ਼ ਕਿਰਪਾ ਕਰਕੇ ਵਲੌਗ ਨਾਲ ਬਣੇ ਰਹੋ। ਗਿਫਟ ਬਹੁਤ ਪਿਆਰੇ ਆ, ਛੋਟੇ ਛੋਟੇ ਗਿਫਟ ਆ, ਬਹੁਤ ਪਿਆਰੇ ਆ। ਸਾਰਿਆਂ ਬਾਰੇ ਮੈਂ ਤੁਹਾਨੂੰ ਦੱਸੂੰਗੀ। ਤੇ ਮੈਂ ਸਮਾਨ ਜਿਹਾ ਸੈੱਟ ਕਰ ਰਹੀ ਹਾਂ ਤਾਂ ਕਿ ਮੈਂ ਤੁਹਾਨੂੰ ਇੱਕ ਇੱਕ ਕਰਕੇ ਇੱਕ ਇੱਕ ਦੀ ਇਨਫੋਰਮੇਸ਼ਨ ਦੇ ਸਕਾਂ। ਇਹਨਾਂ ਨੂੰ ਉਤਾਰ ਦਿੰਦੇ ਪਹਿਲਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਆਪਣੇ ਘਰ 'ਚ, ਔਰ ਪ੍ਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਵਧੀਆ ਹੀ ਰੱਖੇ, ਚੜ੍ਹਦੀਆਂ ਕਲਾ ਰੱਖੇ, ਸਰਬੱਤ ਦਾ ਭਲਾ ਕਰੇ ਵਾਹਿਗੁਰੂ। ਔਰ ਆਪਾਂ ਸ਼ੁਰੂ ਕਰਦੇ ਹਾਂ ਹੁਣ ਵਲੌਗ।
ਬੱਚਿਆਂ ਨੇ ਕੀ ਕੀ ਗਿਫਟ ਦਿੱਤਾ। ਸਭ ਤੋਂ ਪਹਿਲਾਂ ਕਿੱਦਾਂ ਸ਼ੁਰੂ ਕਰੀਏ? ਵੱਡੇ ਬੱਚੇ ਦਾ ਹੱਕ ਜ਼ਿਆਦਾ ਬਣਦਾ ਹੈ ਨਾ, ਵੱਡੇ ਬੱਚੇ ਤੋਂ ਸ਼ੁਰੂ ਕਰਦੇ ਆਪਾਂ। ਸਮਾਨ ਥੋੜਾ ਜਿਹਾ ਮੈਂ ਸਾਰਾ ਇੱਧਰ ਕਰ, ਮੈਂ ਸਾਰਾ ਦਿਖਾਉਂਗੀ ਤੁਹਾਨੂੰ, ਮੈਂ ਇੱਕ ਇੱਕ ਕਰਕੇ ਦਿਖਾਉਂਗੀ। ਸਮਾਨ ਮੇਰੇ ਕੋਲ ਸਾਰਾ ਪਿਆ, ਪਰ ਹੁਣ ਤੁਹਾਨੂੰ ਸਬਰ ਤਾਂ ਕਰਨਾ ਪੈਣਾ। ਯਾ ਜਿਹੜਾ ਮੈਂ ਗਾਣਾ ਗਾਇਆ ਨਾ, ਇਹ ਵੀ ਮੈਨੂੰ ਬਹੁਤ ਸੋਹਣਾ ਲੱਗਦਾ ਹੈ, ਬਹੁਤ ਪਿਆਰਾ ਲੱਗਦਾ ਹੈ ਵੀ। ਸ਼ੁਰੂਆਤ ਕਰਦੇ ਹਾਂ ਆਪਾਂ। ਸੈਟਿੰਗ ਕਰਦੀ ਹਾਂ, 2 ਮਿੰਟ ਵੇਟ ਕਰ ਲਓ। ਲਓ ਜੀ ਗਾਇਸ, ਹੁਣ ਸ਼ੁਰੂ ਕਰਦੇ ਹਾਂ ਆਪਾਂ ਵੱਡੇ ਬੇਟੇ ਤੋਂ, ਠੀਕ ਆ। ਤੋ ਮੇਰੇ ਬੜੇ ਬੇਟੇ ਦਾ ਨਾਮ ਹੈ ਮਿਲਨ ਭੰਗੂ। ਮਿਲਨ ਭੰਗੂ ਸਾਰਿਆਂ ਦਾ, ਮੈਂ ਉਹਨੂੰ ਪਿਆਰ ਨਾਲ ਕੋਮਲ ਕਹਿੰਦੀ ਹਾਂ, ਘਰ ਦਾ ਨਾਮ ਉਹਦਾ ਕੋਮਲ ਆ। ਤੇ ਉਹਨੇ ਮੈਨੂੰ ਦਿੱਤਾ ਆਹ ਕੈਮਰਾ, ਕੀ ਬਾਤ ਹੈ। ਤੋ ਇਹ ਏਦਾਂ ਖੁੱਲਦਾ ਤੇ ਇਹਦੇ ਨਾਲ ਪਤਾ ਮਾਈਕ ਵੀ ਆ, ਆ ਦੇਖੋ ਮਾਈਕ ਵੀ ਆ। ਤੇ ਹੋਰ ਇਹਦੇ ਨਾਲ ਇੱਕ ਆ ਚੀਜ਼ ਆ, ਆ ਇੱਥੇ ਲੱਗਦੀ ਆ। ਇਹ ਕੈਮਰਾ ਵਲੌਗ ਬਣਾਉਣੇ ਵਾਸਤੇ ਦਿੱਤਾ ਮੈਨੂੰ। ਤੇ ਇਹ ਜਿਹੜਾ ਸਮਾਨ ਆ ਸਾਰਾ ਬੱਚਿਆਂ ਨੇ ਮੈਨੂੰ ਮਦਰਸ ਡੇ ਪਰ ਗਿਫਟ ਦਿੱਤਾ ਸੀ, ਔਰ ਉਸ ਵਕਤ ਮੈਂ ਵਲੌਗ ਬਣਾਇਆ ਨਹੀਂ, ਕੁਛ ਜ਼ਿਆਦਾ ਵਲੌਗ ਪਏ ਸੀ ਨਾ, ਤੋ ਫਿਰ ਮੈਂ ਕਿਹਾ ਕਿ ਆਹ ਵਲੌਗ ਮੈਂ ਬਣਾਉਣਾ ਏ। ਮੈਨੂੰ ਮੇਰਾ ਦਿਮਾਗ 'ਚ, ਮਾਈਂਡ 'ਚ ਹੈਗਾ ਸੀ ਕਿ ਮੈਂ ਬਣਾਉਣੇ ਆ। ਸੋ ਅੱਜ ਮੈਨੂੰ ਮੌਕਾ ਮਿਲਿਆ। ਬਿਜੀ ਪਰਸਨ ਬਹੁਤ ਹੀ। ਕਿੱਥੇ ਗਿਆ? ਓਹੋ। ਲੋ ਜੀ ਗਾਇਜ਼, ਇਹ ਨਾ ਬਹੁਤ ਸੋਹਣਾ ਕੈਮਰਾ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਮਿੰਟ, ਥੋੜੀ ਸੈਟਿੰਗ ਕਰ ਲਵਾਂ। ਇਹ ਨਾ ਦੇਖੋ, ਇਹ ਜਿਹੜਾ ਆਪਣਾ ਇੱਥੇ ਲੱਗਦਾ ਤੇ ਇੱਥੋਂ ਇਹ ਆਉਣ, ਮੈਨੂੰ ਨਾ ਸਿਖਾ ਵੀ ਦਿੱਤਾ ਸੀ ਬੇਟੇ ਨੇ ਮੈਨੂੰ, ਬਹੁਤਾ ਔਖਾ ਕੰਮ ਨਹੀਂ ਹੈਗਾ। ਤੇ ਆ ਦੇਖੋ, ਇਹ ਚੱਲ ਗਿਆ ਹਨਾ। ਔਰ ਜੇ ਆਪਾਂ ਇਹਨੂੰ ਏਦਾਂ ਘੁਮਾਉਂਗੇ ਨਾ, ਹਾਂ, ਚੱਲ ਗਿਆ ਹਨਾ। ਇਹ ਫੋਟੋ ਕਲਿੱਕ ਹੋ ਰਹੀ ਹੈ।
ਤੇ ਇਹ ਦਿੱਤਾ ਸੀ ਮੈਨੂੰ ਵੱਡੇ ਬੇਟੇ ਨੇ। ਆਫ ਕਰਦੀ, ਮੈਂ ਤੁਹਾਨੂੰ ਦਿਖਾਤਾ। ਤੇ ਆ ਇਹਦਾ ਮਾਈਕ ਆ, ਬੜਾ ਸੋਹਣਾ ਲੱਗਦਾ ਨਾ ਇਦਾਂ ਕਰਕੇ ਵੀ ਵੀਡੀਓ ਤੁਸੀਂ ਜਿੱਥੇ ਮਰਜ਼ੀ ਸ਼ੂਟ ਕਰੋ। ਤੇ ਇਹ ਗੋਲ ਗੋਲ ਵੀ ਘੁੰਮ ਜਾਂਦਾ। ਘੁੰਮ ਜਾ ਭਰਾਵਾ। ਸੋ ਇਹਦਾ ਮਾਈਕ ਇੱਥੇ ਲੱਗ ਜਾਂਦਾ, ਤਾਂ ਮੈਂ ਦੂਸਰਾ ਮਾਈਕ ਲਾਇਆ ਹੋਇਆ। ਤੇ ਇਹਦਾ ਮਾਈਕ ਇਹ ਮੈਂ ਸੈਮਸੰਗ ਦਾ ਹੀ ਲਿਆਂਦਾ ਹੋਇਆ, ਇਹ ਵੀ ਕਿਹਨੂੰ ਦਿੱਤਾ ਹੋਇਆ ਨਹੀਂ, ਐਂ ਲੱਗ ਜਾਂਦਾ। ਮਾਈਕ ਦੀ ਆਵਾਜ਼ ਪ੍ਰੋਬਲਮ ਬਹੁਤ ਸੀ ਨਾ, ਇਸ ਕਰਕੇ ਮੈਨੂੰ ਆ ਜ਼ਰੂਰੀ ਦਿੱਤਾ ਗਿਆ। ਤੋ ਬਹੁਤ ਪਿਆਰਾ ਸੀ ਗਿਫਟ ਮੇਰੇ ਬੇਟੇ ਦਾ। ਜਿੰਨੇ ਬੇਟੇ ਮੇਰੇ ਪਿਆਰੇ, ਓਨਾ ਗਿਫਟ ਪਿਆਰਾ ਹੈ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਗਿਫਟ ਦਿੰਦੇ ਹਨ। ਤੇ ਇਹਨੂੰ ਆਪਾਂ ਆਫ ਕਰਤਾ। ਤੇ ਇਹ ਪਤਾ ਕੀ ਹੈ, ਇੱਥੋਂ ਇਹ ਨਿਕਲ ਕੇ ਨਾ, ਆਹ ਦੇਖੋ, ਇਹ ਨਿਕਲ ਕੇ ਫਿਰ ਜਦੋਂ ਆਪਾਂ ਵੀਡੀਓ ਵਗੈਰਾ ਸਾਰੀ ਬਣਾ ਲਈ ਤੇ ਇੱਕ ਆਪਣਾ ਇਹ ਆਉਂਦਾ, ਫਿਰ ਇਹਨੂੰ ਲਗਾ ਕੇ ਨਾ, ਜਿਵੇਂ ਆਹ ਦੇਖੋ, ਜਿਵੇਂ ਪੈਨ ਡਰਾਈਵ ਹੁੰਦੀ ਹੈ, ਇਹਨੂੰ ਏਦਾਂ ਲਗਾ ਕੇ ਵੀ ਤੁਹਾਨੂੰ ਦਿਖਾ ਦਿੰਨੀ ਆ, ਕਿਉਂਕਿ ਮੈਂ ਸਿੱਖ ਗਈ ਸੀ, ਐਸੀ ਗੱਲ ਨਹੀਂ ਹੈਗੀ। ਪਰ ਨਾ ਮੈਂ ਕਿਉਂ ਨਹੀਂ ਵੀਡੀਓ ਬਣਾਉਂਦੀ, ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਲਓ ਜੀ, ਆਹ ਲਗਾ ਕੇ ਤੇ ਆਹ ਜਿਹੜਾ ਇਹ ਪਿੰਨ, ਇਹ ਫੋਨ ਦੇ ਵਿੱਚ, ਸੈਮਸੰਗ ਦੇ ਵਿੱਚ ਲੱਗ ਜਾਂਦਾ ਹੈ ਵੀ ਇਹਦਾ ਸਾਰੀ ਜਿੰਨੇ ਵੀਡੀਓ ਬਣਾ ਕੇ ਫੋਨ 'ਚ ਪਾ ਕੇ ਐਡਿਟ ਕਰਨੀ ਪੈਂਦੀ ਸੀ। ਤੇ ਨਾ ਫਿਰ ਮੈਂ ਨਾ ਫਿਰ ਮੈਨੂੰ ਔਖਾ ਲੱਗਿਆ ਬਹੁਤ। ਫਿਰ ਮੈਂ ਨਾ ਕਿਹਾ ਕਿ ਮੈਨੂੰ ਨਾ ਨਹੀਂ ਚਾਹੀਦਾ ਕੈਮਰਾ। ਥੋੜਾ ਦੇਖੋ, ਹੁਣ ਆਪਾਂ ਫੋਨ 'ਚ ਵੀਡੀਓ ਬਣਾਈ, ਰਾਈਟ, ਤੇ ਉਹਦੇ ਵਿੱਚ ਐਡਿਟ ਕਰ ਲਈ। ਤੇ ਬਾਕੀ ਇਹਦਾ ਇੱਕ ਹੋਰ ਗੱਲ ਹੈ ਇਹਦੀ ਔਖੀ ਜਿਹੜੀ, ਪਹਿਲਾਂ ਮੈਂ ਆ ਪਾ ਦੇਵਾਂ ਕਿਤੇ ਖੋ ਨਾ ਜਾਵੇ। ਤੇ ਆਹ ਕੈਮਰਾ ਮੈਂ ਆਪਣੇ ਬੇਟੇ ਨੂੰ ਵਾਪਸ ਕਰਨ ਲੱਗੀ ਆ। ਮੈਂ ਕਿਹਾ ਤੁਹਾਡੇ ਨਾਲ ਤੁਹਾਨੂੰ ਦੱਸ ਤਾਂ ਦਵਾਂ ਕਿ ਮੈਨੂੰ ਗਿਫਟ ਮਿਲਿਆ ਸੀ ਤੇ ਮੈਨੂੰ ਗਿਫਟ ਮੈਨੂੰ ਰਾਸ ਨਹੀਂ ਆਇਆ। ਅਗਲੇ ਨੇ ਤਾਂ ਆਪਣਾ ਪੂਰਾ ਫਰਜ਼ ਅਦਾ ਕੀਤਾ ਕਿ ਮੰਮਾ ਨੂੰ ਆਪਾਂ ਵਲੌਗ ਵਾਲਾ ਕੈਮਰਾ ਦਿੰਨੇ ਆ, ਵੌਇਸ ਦੀ ਪ੍ਰੋਬਲਮ ਹੁੰਦੀ ਆ। ਤੇ ਉਹ ਹੁਣ ਮੇਰੀ ਪ੍ਰੋਬਲਮ ਆ ਕਿ ਮੈਂ ਨਹੀਂ ਯੂਜ਼ ਕੀਤਾ ਹੈਗਾ। ਤੇ ਮੈਂ ਯੂਜ਼ ਨਹੀਂ ਕੀਤਾ, ਮੈਂ ਉਹ ਵੀ ਤੁਹਾਨੂੰ ਦੱਸਤਾ ਕਿ ਮੈਂ ਕਿਉਂ ਨਹੀਂ ਯੂਜ਼ ਕੀਤਾ। ਮੈਂ ਤਾਂ ਹੀ ਨਹੀਂ ਯੂਜ਼ ਕੀਤਾ ਕਿ ਇੱਕ ਤਾਂ ਨਾ ਪਤਾ ਕੀ ਪ੍ਰੋਬਲਮ ਆਈ, ਦੂਸਰੀ ਮੈਨੂੰ ਚਲਾਉਣਾ ਸਾਰਾ ਆ ਗਿਆ ਸੀ, ਮੈਨੂੰ ਬੱਚੇ ਨੇ ਮੈਨੂੰ ਸਾਰਾ ਸਿਖਾਤਾ ਸੀ। ਤੇ ਇੱਕ ਇਹਦਾ ਕੈਮਰਾ ਸਕਰੀਨ ਛੋਟੀ ਜਿਹੀ ਹੈ, ਤੇ ਹੁਣ ਆਪਾਂ ਏਦਾਂ ਵੀਡੀਓ ਬਣਾ ਰਹੇ ਨਾ ਜਿਵੇਂ, ਤੇ ਹੁਣ ਪਤਾ ਨਹੀਂ ਬਣ ਰਹੀ ਹੈ ਕਿ ਨਹੀਂ, ਅੱਧੀ ਬਣ ਰਹੀ ਹੈ, ਛੋਟੀ ਬਣ ਰਹੀ ਹੈ। ਇੱਕ ਇਹ ਪ੍ਰੋਬਲਮ ਸੀ। ਦੂਸਰੀ ਪ੍ਰੋਬਲਮ ਇਹ ਸੀ ਕਿ ਇਹਦੇ ਚੋਂ ਸਮਾਨ ਜਿਹੜਾ ਕੱਢ ਕੇ ਪਹਿਲਾਂ ਫੋਨ 'ਚ ਪਾਓ ਤੇ ਫੇਰ ਐਡਿਟ ਕਰੋ। ਫੋਨ 'ਚ ਆਪਾਂ ਡਾਇਰੈਕਟਲੀ ਸਿੱਧਾ ਉਹ ਨਾ ਕਰ ਲੈਂਦੇ ਆ। ਇਸ ਕਰਕੇ ਆਹ ਆਪਾਂ ਨਾਲੇ ਮੇਰੇ ਬੇਟੇ ਨੂੰ ਕੰਮ ਆਉਂਦਾ ਰਹਿੰਦਾ ਹੈ, ਉਹ ਯੂਜ਼ ਕਰ ਲੂਗਾ। ਤੇ ਆਹ ਉਹਦਾ ਸਾਰਾ ਸਮਾਨ ਆ, ਮਾਈਕ ਆ, ਤੇ ਆ ਵੀ ਵਗੈਰਾ ਸਟੈਂਡ ਜਿਹਾ ਕੋਈ। ਚਲੋ, ਆ ਤਾਂ ਹੋ ਗਿਆ ਬੜੇ ਬੇਟੇ ਦਾ ਗਿਫਟ। Thank you ਮੇਰਾ ਬੱਚਾ, ਗੋਡ ਬਲੈਸ you, ਖੁਸ਼ ਰਹੋ ਹਮੇਸ਼ਾ, ਚੜ੍ਹਦੀਆਂ ਕਲਾ ਰੱਖੋ, ਐਵੇਂ ਗਿਫਟ ਮਿਲਦੇ ਰਹੇ। ਤੇ ਹੁਣ ਦੂਸਰਾ ਆਉਂਦਾ ਏ ਮੈਨੂੰ, ਉਹ ਤਾਂ ਮੈਂ ਤੁਹਾਨੂੰ ਦਿਖਾਈ ਦਿੱਤੇ ਸੀ ਹਨਾ। ਇੱਕ ਮਿੰਟ, ਮੈਂ ਜੱਸੀ ਨੇ ਵੀ ਦਿੱਤਾ ਸੀ, ਉਹ ਮੈਂ ਤੁਹਾਨੂੰ ਦਿਖਾ ਤੇ ਸੀ ਪਿਛਲੇ ਵਲੌਗ 'ਚ। ਤੇ ਹੁਣ ਜੱਸੀ ਨੇ ਮੈਨੂੰ ਇੰਨੇ ਏਅਰਿੰਗਸ, ਜੱਸੀ ਮੇਰੀ ਸਿਸਟਰ ਇਨ ਦੀ ਬੇਟੀ ਹੈ ਤੇ ਤੁਸੀਂ ਜਾਣਦੇ ਹੀ ਹੋ, ਤੇ ਉਹਨੇ ਮੈਨੂੰ ਦੇਖੋ ਕਾਫੀ ਏਅਰਿੰਗਸ ਦਿੱਤੇ, ਇੰਨੇ ਸਾਰੇ, ਓ ਮਾਈ ਗॉड। ਦੇਖੋ ਆ ਦਿੱਤੇ ਆ, ਮੈਂ ਤੁਹਾਨੂੰ ਦਿਖਾ ਤੇ ਸੀ ਪਹਿਲਾਂ, ਮੈਂ ਕਿਹਾ ਚੱਲ ਇੱਕ ਵਾਰ ਫੇਰ ਦਿਖਾ ਦਿੰਨੀ ਆ। ਤੇ ਉਸ ਤੋਂ ਬਾਅਦ ਮੈਨੂੰ ਚਾਰੂ ਨੇ ਦਿੱਤੇ ਸੀ, ਆ ਵੀ ਮੈਂ ਤੁਹਾਨੂੰ ਪਹਿਲਾਂ ਦਿਖਾਤੇ ਸੀ ਮਦਰਸ ਡੇ ਨੂੰ, ਚਲੋ ਦੁਬਾਰੇ ਫੇਰ ਦਿਖਾ ਦਿੰਨੀ, ਕੋਈ ਨਹੀਂ। ਆ ਮੈਨੂੰ ਚਾਰੂ ਨੇ ਦਿੱਤੇ ਸੀ ਤੇ ਚਾਰੂ ਨੇ ਮੈਨੂੰ ਇੱਕ ਟੌਪ ਵੀ ਦਿੱਤਾ ਸੀ। ਤੇ ਮੈਂ ਪ੍ਰੋਪਰ ਨਹੀਂ ਦਿਖਾਉਂਗੀ, ਮੈਂ ਤੁਹਾਨੂੰ ਪਾ ਕੇ ਦਿਖਾਉਂਗੀ। ਆ ਦੇਖੋ, ਹਲੇ ਤੱਕ ਟੈਗ ਵੀ ਲੱਗਿਆ ਹੋਇਆ ਕਿਉਂਕਿ ਗਰਮੀ ਹੁੰਦੀ ਆਈ ਹੈਗੀ, ਪਿਓਰ ਗਰਮੀ, ਹਾਫ ਸਲੀਵ ਹੈ ਨਾ। ਤੇ ਆ ਮੈਨੂੰ ਚਾਰੂ ਨੇ ਦਿੱਤਾ ਸੀ, ਜੱਸੀ ਨੇ ਮੈਨੂੰ ਟੌਪ ਦਿੱਤਾ ਸੀ। ਚਾਰੂ ਨੂੰ thank you Jassi ਪੁੱਤ, thank you ਚਾਰੂ ਬੇਟਾ, ਗॉड ਬਲੈਸ you, ਖੁਸ਼ ਰਹੋ। ਹੁਣ ਵਾਰੀ ਆਉਂਦੀ ਆ, ਫੇਰ ਪਤਾ ਕੀ ਹੋਇਆ ਕਿ ਆਪਾਂ ਨਾ ਫਿਰ ਕੈਮਰਾ ਤਾਂ ਰਿਜੈਕਟ ਕਰਤਾ। ਫਿਰ ਮੈਂ ਕਿਹਾ ਬਈ ਗੱਲ ਇਸ ਤਰ੍ਹਾਂ ਹੈ ਕਿ ਆਪਾਂ ਨੇ ਹੁਣ ਘਾਟਾ ਥੋੜੀ ਖਾਣਾ ਹੈ, ਆਹ ਕੈਮਰਾ ਵਾਪਸ ਕਰਕੇ ਮਿੱਤਰਾਂ ਨੇ ਘਾਟਾ ਥੋੜੀ ਖਾਣਾ। ਮੈਂ ਕਿਹਾ ਨਾ ਬਈ, ਮੈਨੂੰ ਨਾ ਇਹਦੀ ਜਗ੍ਹਾ ਕੋਈ ਹੋਰ ਚੀਜ਼ ਚਾਹੀਦੀ ਆ। ਫਿਰ ਬੇਟੇ ਨੇ, ਇਹ ਪਹਿਲੀਆਂ ਗੱਲਾਂ ਇਹ ਪੁਰਾਣੀਆਂ, ਇਹ ਹੁਣ ਦੀਆਂ ਨਹੀਂ ਹੈਗੀਆਂ। ਫਿਰ ਮੈਨੂੰ ਕਮਲ ਨੇ ਮੈਨੂੰ ਲੱਗਦਾ ਕਿ ਮੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਮੈਨੂੰ ਉਹ ਮਿਲੇ। ਤੇ ਆਪਣੇ ਬੱਚਿਆਂ ਤੋਂ ਮੰਗਣ ਲੱਗੇ ਕੋਈ ਮਤਲਬ ਹਿਚਕ ਨਹੀਂ, ਹਿਚਕਚਾਹਟ ਨਹੀਂ, ਕੋਈ ਸ਼ਰਮ ਨਹੀਂ, ਕਿਉਂਕਿ ਇੰਨੇ ਪਰਮਾਤਮਾ ਨੇ ਬੱਚੇ ਮਸਾਂ ਇੰਨੇ ਜੋਗੇ ਬਣਾਏ ਆ। ਤੇ ਫਿਰ ਮੈਨੂੰ ਆ ਗਿਫਟ ਮਿਲਿਆ, ਕਿਉਂਕਿ ਆਹ ਤਾਂ ਮੈਂ ਮੋੜ ਦੇਣਾ ਨਾ ਹੁਣ, ਤੇ ਮੇਰੇ ਕੋਲ ਤਾਂ ਫਿਰ ਆ ਹੀ ਰਹਿ ਗਿਆ। ਫਿਰ ਮੈਨੂੰ ਆ ਚਾਹੀਦੇ ਸੀ ਤੇ ਮੈਨੂੰ ਕੋਮਲ ਨੇ ਆ ਲਿਆ ਕੇ ਦੇ ਹੈੱਡਫੋਨ। ਮਤਲਬ ਕਿ ਮਿਊਜ਼ਿਕ ਸੁਣਨ ਦਾ ਬਹੁਤ ਸ਼ੌਂਕ ਆ, ਤੁਸੀਂ ਮਿਊਜ਼ਿਕ ਸੁਣੋ, ਰੱਬ ਦਾ ਨਾਮ ਸੁਣੋ, ਫੋਨ ਸੁਣੋ। ਤੇ ਫੋਨ ਫੋਨ ਤਾਂ ਮੈਨੂੰ ਸੁਣਦੀ ਸੰਦੀ ਨਹੀਂ ਕਿਸੇ ਤੋਂ। ਤੇ ਹੁਣ ਆ ਗਿਆ ਗੈਰੀ। ਤੇ ਗਾਇਜ਼ ਗੈਰੀ ਨੇ ਮੈਨੂੰ ਦਿੱਤੇ ਸੀ ਆਹ, ਤੇ ਗੈਰੀ ਨੇ ਮਾਈਕ ਦਿੱਤੇ ਸੀ ਜਿਹੜਾ ਮੈਂ ਇਸ ਟਾਈਮ ਲਗਾਇਆ ਵੀ ਹੋਇਆ। ਇਹ ਮਦਰਸ ਡੇ ਨੂੰ ਉਹਨੇ ਗਿਫਟ ਦਿੱਤੇ ਸੀ। ਤੇ ਆ ਆਈਫੋਨ ਦੇ ਨਾਲ ਲੱਗਦਾ, ਚਿਪ ਇੱਕ ਇੱਕ ਨਾਲ ਲੱਗੀ ਹੋਈ ਹੈ, ਤੇ ਆ ਇਹਦੇ ਐਕਸਟਰਾ ਮਾਈਕ ਜਿਹੜੇ ਫੋਨ ਨੂੰ ਲੱਗਦੇ ਆ। ਹੁਣ ਮੇਰੀ ਆਵਾਜ਼ ਤੁਹਾਨੂੰ ਕਲੀਅਰ ਸੁਣਿਆ ਕਰੂਗੀ। ਕਈਆਂ ਚ ਤਾਂ ਮੈਂ ਲਾਣਾ ਵੀ ਭੁੱਲ ਜਾਂਦੀ। ਤੇ ਆਹ ਮੇਰੇ ਗੈਰੀ ਗੁੱਗੂ ਨੇ ਮੈਨੂੰ ਗਿਫਟ ਦਿੱਤੇ ਸੀ। ਤੇ ਬਾਕੀ ਗੈਰੀ ਨੇ ਇੱਕ ਪਰਫਿਊਮ ਦਿੱਤੇ ਸੀ, ਤੇ ਪਰਫਿਊਮ ਤਾਂ ਬਿਨਾਂ ਗੱਲੋਂ ਹੀ ਬਸ ਕੁਛ ਨਾ ਪੁੱਛੋ। ਆਹ ਦੇਖੋ, ਜੋ ਮਤਲਬ ਮੈਂ ਮਨਾ ਕਰਦੀ ਹਾਂ ਕਿ ਮੈਨੂੰ ਪਰਫਿਊਮ ਬਈ ਨਹੀਂ ਚਾਹੀਦੇ, ਮੇਰਾ ਸਿਰ ਦੁਖਦਾ ਹੈ। ਤੇ ਹੁਣ ਮੈਂ ਸਟ੍ਰਿਕਟਲੀ ਮਨਾ ਕੀਤਾ ਕਿ ਮੈਨੂੰ ਜਦੋਂ ਆਪਣੇ ਜੋਗਾ ਲਿਆਉਂਦਾ ਨਾ, ਮੇਰੇ ਜੋਗਾ ਵੀ ਲਿਆਉਂਦਾ। ਮੈਂ ਕਿਹਾ ਕਿ ਮੈਨੂੰ ਨਹੀਂ ਚਾਹੀਦੇ, ਨਹੀਂ ਚਾਹੀਦੇ ਭਾਈ, ਨਹੀਂ ਚਾਹੀਦੇ। ਹੁਣ ਜੇ ਮੈਂ ਕਹਾਂ ਹੁਣ ਮੇਰੇ ਕੋਲ ਇੰਨੇ ਪਰਫਿਊਮ ਹੋਏ ਪਏ ਆ ਹਨਾ, ਮੈਂ ਕਹਾਂ ਕਿ ਮੈਂ ਇੰਡੀਆ ਲੈ ਜਾਵਾਂ, ਹੁਣ ਇੰਡੀਆ ਦੇਖੋ ਹੁਣ ਕਿੰਨਾ ਵਜ਼ਨ ਹੈ ਇਹਨਾਂ ਦੇ। ਹੁਣ ਫਿਰ ਮੈਂ ਆਪਣੇ ਕੱਪੜੇ ਲੈ ਕੇ ਜਾਊਂਗੀ ਕਿ ਇਹਨਾਂ ਨੂੰ ਲੈ ਕੇ ਜਾਊਂਗੀ? ਇਹ ਹੁਣ ਮੇਰੇ ਲਈ ਵੇਸਟ ਹੈ। ਤੇ ਹੁਣ ਇਹਨੂੰ ਦੇਖੂੰਗੀ, ਜੇ ਮੈਂ ਲੈ ਜੂੰਗੀ ਤਾਂ ਕਈਆਂ ਨੂੰ ਬਹੁਤ ਸ਼ੌਂਕ ਹੁੰਦਾ ਤੇ ਉਹਨਾਂ ਨੂੰ ਦੇ ਦੂੰਗੀ। ਔਰ ਉਸ ਤੋਂ ਬਾਅਦ ਆਉਂਦਾ ਹੈ ਅਨਮੋਲਪ੍ਰੀਤ, ਹਨਾ। ਅਨਮੋਲਪ੍ਰੀਤ ਸਿਸਟਰ ਦਾ ਬੇਟਾ ਹੈ ਤੇ ਉਹਨੇ ਮੈਨੂੰ ਆਹ ਮਿਰਰ ਦਿੱਤਾ ਹੈ। ਅਨਮੋਲਪ੍ਰੀਤ ਨੇ ਮੈਨੂੰ ਆਹ ਮਦਰਸ ਡੇ ਪਰ ਮਿਰਰ ਦਿੱਤਾ ਹੈ। ਤੇ ਇਹ ਮਿਰਰ ਦੇ ਕੀ ਫਾਇਦੇ ਆ, ਤੇ ਇਹ ਆਪਣਾ ਲਾਈਟ we on ਹੋ ਜਾਂਦੀ ਆ। ਹੁਣ ਮੈਂ ਲਾਈਟ ਔਨ ਕਰਕੇ ਕਿੱਥੇ ਦਿਖਾਵਾਂ ਤੁਹਾਨੂੰ, ਦੂਰ ਪੈ ਜਾਂਦਾ ਕੰਮ ਜਰਾ। ਮੈਂ ਤੁਹਾਨੂੰ ਦਿਖਾ ਵੀ ਦਿੰਨੀ, ਕੋਈ ਪ੍ਰੋਬਲਮ ਨਹੀਂ। ਤੇ ਇਹਦਾ ਪਤਾ ਕੀ ਆ, ਆਹ ਦੇਖੋ, ਖੋਲ ਲਿਆ ਨਾ, ਆਹ ਦੇਖੋ, ਇਹਦੇ ਵਿੱਚ ਦੂਰ ਦਿਖਦਾ ਹੈ, ਇਹਦੇ ਵਿੱਚ ਬਿਲਕੁਲ ਨੇੜੇ ਦਿਖਦਾ। ਜਦੋਂ ਆਪਾਂ ਮਤਲਬ ਮੇਕਅਪ ਵਗੈਰਾ ਕਰਦੇ ਆ ਤੇ ਬਿਲਕੁਲ ਜਿਸ ਤਰ੍ਹਾਂ ਕੋਈ ਅਸਲੀ ਚਿਹਰਾ ਪੂਰਾ ਦਿਖਦਾ ਆਪਣਾ, ਜੋ ਵੀ ਹੈ, ਮਤਲਬ ਜ਼ਿਆਦਾ ਮੇਕਅਪ ਲੱਗ ਗਿਆ ਨਾ, ਇਹਦੇ 'ਚ ਆਪਾਂ ਦੇਖ ਸਕਦੇ ਹਾਂ। ਇਹ ਨਾਰਮਲ ਆ, ਸੈਂਟਰ 'ਚ ਨਾਰਮਲ ਆ ਤੇ ਇੱਧਰ ਆਪਣਾ ਦੂਰ ਦਿਖਦਾ ਹੈ। ਮੈਂ ਨਾ ਤੁਹਾਨੂੰ ਲਾ ਕੇ ਸੋਚਦੀ ਸੀ ਕਿ ਸੁੱਚ ਲਾ ਕੇ ਦਿਖਾਵਾਂ, ਪਰ ਸੁੱਚ ਦੂਰ ਪੈਂਦੀ ਹੈ। ਪਰ ਹਾਂ ਸੱਚ, ਆਹ ਪਾਵਰ ਬੈਂਕ ਪਿਆ, ਇਹਦੇ ਨਾਲ ਲਾ ਕੇ ਦਿਖਾ ਦਿੰਦੇ ਆਪਾਂ ਨੂੰ। ਲੱਗ ਹੀ ਜਾਊਗਾ ਹਨਾ? ਲੱਗ ਜੂਗਾ ਕਿ ਨਹੀਂ? ਲੱਗ ਜੂਗਾ? ਲੱਗ, ਉਹ ਮਰ ਗਿਆ। <laughs> ਕੀ ਬਾਤ ਹੈ। ਲਓ ਜੀ, ਆਹ ਹੈਗੀ ਆ ਅਨਮੋਲਪ੍ਰੀਤ ਦੀ ਗਿਫਟ, ਵੈਰੀ ਨਾਈਸ ਆ, ਬਹੁਤ ਸੋਹਣੀ ਆ, ਕੀ ਬਾਤ ਆ, ਸ਼ੀਸ਼ਾ ਚਮਕਦਾ ਕੈਨੇਡਾ ਦਾ, ਕੀ ਬਾਤ ਹੈ। Thank you ਮੇਰਾ ਪੁੱਤ, ਖੁਸ਼ ਰਹੋ, ਗੋਡ ਬਲੈਸ you. ਸੋ ਦੋਸਤੋ, ਇਹ ਹੈਗੀ ਆ ਅਨਮੋਲਪ੍ਰੀਤ ਦੀ ਗਿਫਟ ਤੇ ਹੁਣ ਮੈਂ ਤੁਹਾਨੂੰ ਸਾਰਾ ਦਿਖਾ ਦਿੱਤਾ ਹੈ ਹਨਾ, ਤੇ ਏਅਰਿੰਗਸ ਦੁਬਾਰਾ ਦਿਖਾ ਦਿੰਦੀ ਹਾਂ ਤੁਹਾਨੂੰ। ਜੀ ਨਹੀਂ ਕਰਦਾ ਬੰਦ ਕਰਨੇ ਦਾ, ਹਨਾ, ਕਿੰਨਾ ਪਿਆਰਾ ਲੱਗਦਾ ਗਾਇਜ਼ੋ। ਤੇ ਆ ਵੀ ਤੁਹਾਨੂੰ ਦਿਖਾ ਦਿੰਨੀ ਆ ਮੈਂ ਹਨਾ। ਪਰਫਿਊਮ ਜਿਹਨੇ ਲੈਣੇ ਹੋਏ ਦੱਸ ਦਿਓ ਮੈਨੂੰ।
ਪਰ ਮੈਂ ਟੇਚੀਆਂ 'ਚ ਨਹੀਂ ਪਾ ਕੇ ਲਿਆਉਣਾ, ਮੇਰਾ ਆਪਣਾ ਸਮਾਨ ਬਹੁਤ ਆ। ਆਣੇ ਦਾ ਟਾਈਮ ਨੇੜੇ ਆ ਗਿਆ ਨਾ, ਤਾਂ ਕਹਿੰਦੀ ਆ। ਤੇ ਆ ਦੇਖੋ ਏਅਰਿੰਗਸ, ਮੈਨੂੰ ਆ ਨਹੀਂ ਇੰਨੇ ਚੰਗੇ ਲੱਗੇ ਜਿੰਨੇ ਮਤਲਬ ਮੈਨੂੰ ਛੋਟੇ ਛੋਟੇ ਚੰਗੇ ਲੱਗੇ, ਕਿਉਂਕਿ ਜਿਵੇਂ ਹੁਣ ਆਪਾਂ ਇੱਥੇ ਪੈਂਟਾਂ ਵਗੈਰਾ ਪਾਉਂਦੇ ਆ ਨਾ, ਤੇ ਉਹਨਾਂ ਨਾਲ ਆਹ ਸੋਹਣੇ ਲੱਗਦੇ ਆ। ਦੇਖੋ ਆ ਹੁਣ ਜਿਹੜੇ ਇਸ ਟਾਈਮ ਪਾਏ ਹੋਏ ਆ ਵੀ ਜੱਸੀ ਨੇ ਦਿੱਤੇ ਹੋਏ ਨੇ, ਤੇ ਆ ਮਤਲਬ ਕਿ ਪੈਂਟਾਂ ਵਗੈਰਾ ਜਿਸ ਤਰ੍ਹਾਂ ਟੌਪ ਵਗੈਰਾ ਸੋਹਣੇ ਲੱਗਦੇ ਪਾਏ ਹੋਏ। ਤੇ ਆ ਵੀ ਆ ਤਾਂ ਮੈਂ ਯੂਜ਼ ਨਹੀਂ ਕੀਤੇ ਹੈਗੇ, ਸੋ ਜਿਸ ਤਰ੍ਹਾਂ ਕੋਈ ਪਾਰਟੀ ਵਗੈਰਾ ਫੰਕਸ਼ਨ ਤੇ ਪਾਏ ਜਾਂਦੇ ਨੇ। ਤੇ ਆ ਵੀ ਪਾਰਟੀ ਵੀਅਰ ਹੀ ਆ। ਸੋ ਦੱਸਿਓ ਮੈਨੂੰ ਸਮਾਨ ਕਿਹਦਾ ਜ਼ਿਆਦਾ ਸੋਹਣਾ, ਜ਼ਰੂਰ ਦੱਸਿਓ। ਓਕੇ, ਦੇਖੋ ਜੱਸੀ ਦੇ ਹੈਗੇ ਏਅਰਿੰਗਸ, ਚਰੂ ਦਾ ਹੈਗਾ ਟੌਪ, ਅਨਮੋਲ ਦਾ ਹੈਗਾ ਮਿਰਰ, ਗੈਰੀ ਦੇ ਹੈਗੇ ਆ ਮਾਈਕ, ਤੋ ਕੋਮਲ ਦਾ ਹੈਗਾ ਵਲੌਗ ਬਣਾਉਣ ਵਾਲਾ ਕੈਮਰਾ, ਜਿਹੜਾ ਕਿ ਮੈਨੂੰ ਵਾਪਸ ਕਰ ਦੇਣਾ। ਉਹਦੇ ਬਦਲੇ ਮੈਨੂੰ ਆ ਮਿਲ ਗਈ ਸੀ ਹੈੱਡਫੋਨ। ਸੋ ਪਰਫਿਊਮ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਕਿਹਦਾ ਗਿਫਟ ਸਾਰਿਆਂ ਨਾਲੋਂ ਵਧੀਆ ਹੈ। ਨਾ ਜੀ ਨਾ, ਗਿਫਟ ਸਾਰਿਆਂ ਦੇ ਵਧੀਆ ਹੈ, ਕੋਈ ਨਾ ਲੜਾਈ ਪਾ ਦਿਓ। ਤੇ ਬਈ ਬੱਚਿਆਂ ਦੇ ਜੇ ਕੋਈ ਪਿਆਰ ਨਾਲ ਕੁਛ ਦੇ ਦੇਵੇ ਨਾ ਬੱਚੇ, ਬਸ ਬਹੁਤ ਖੁਸ਼ੀ ਹੁੰਦੀ ਹੈ। ਸੋ ਆਪਾਂ ਵਲੌਗ ਦਾ ਆਪਾਂ ਐਂਡ ਕਰਦੇ ਹਾਂ। ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਆ ਨੈਕਸਟ ਵਲੌਗ 'ਚ। ਔਰ ਮੈਂ ਸਮਾਨ ਇਹ ਸਾਰਾ ਸਮੇਟ ਦੇਣਾ, ਠੀਕ ਹੈ ਜੀ। Okay, bye.